ਬੀਤੀ ਰਾਤ ਪਟੇਗੜ ਚੋੜੀਆ ਸੰਗਤਪੁਰਾ ਰੋਡ ਉਪਰ ਅਚਾਨਕ ਕਬਾੜੀ ਦੀ ਦੁਕਾਨ ਨੂੰ ਅਗਲਗ ਜਾਣਕਾਰ ਲੱਖਾਂ ਰੁਪਏ ਦਾ ਸਮਾਨ ਸਰਕੇ ਸਵਾਹ ਹੋ ਗਿਆ ਇਸ ਸੰਬੰਧੀ ਦੁਕਾਨ ਦੇ ਮਾਲਕ ਕਸ਼ਮੀਰ ਸਿੰਘ ਕਾਮਰੇਡ ਅਤੇ ਉਸ ਦੇ ਲੜਕੇ ਜਬਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕੀ ਬੀਤੀ ਰਾਤ ਉਹ ਆਪਣੀ ਦੁਕਾਨ ਬੰਦ ਕਰਕੇ ਆਪਣੇ ਘਰ ਚਲਾ ਗਿਆ ਸੀ ਅਤੇ ਕੁਝ ਦਿਨ ਬਾਅਦ ਹੀ ਉਸ ਦੀਆਂ ਪੋਤਰੀਆਂ ਨੇ ਦੇਖਿਆ ਕਿ ਉਹਨਾਂ ਦੀ ਦੁਕਾਨ 'ਚ ਧੂਆ ਨਿਕਲ ਰਿਹਾ ਸੀ ਅਤੇ ਜਦ ਅਸੀਂ ਭੱਜ ਕੇ ਦੁਕਾਨ ਦਾ ਸ਼ਟਰ ਚੁੱਕਿਆ ਤਾਂ ਦੁਕਾਨ ਦਾ ਸਾਰਾ ਸਮਾਨ ਅਗਦੀ ਲਪੇਟ 'ਚ ਆ ਗਿਆ ਸੀ ਅਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ ਕਸ਼ਮੀਰ ਸਿੰਘ ਜੀ ਕਿਵੇਂ ਕਿੱਥੇ ਨੇ ਤਮਾਤਾ ਜੀ ਸਾਡੀ ਆ ਆਪਣਾ ਅੱਡੇ ਤੋਂ ਸਿੱਧੀ ਜਿਹੜੀ ਫਜ਼ੀਗਰਦ ਜਾਂਦੀ ਵਿੱਚੋਂ ਤੇ ਕਿਸ ਤਰ੍ਹਾਂ ਲੱਗੀ ਅੱਗ ਪਤਾ ਨਹੀਂ ਕਿ ਹਨ ਕਿ ਅਸੀਂ ਅੰਦਰ ਬੈਠੇ ਆਂ ਤੇ ਚਾਨ ਕੀ ਅੱਗ ਲੱਗੀ ਤੇ ਉਹ ਬੇੜੀ ਮੇਰੀ ਨੇ ਦੱਸਿਆ ਪੁੱਤਰੀ ਮੇਰੀ ਨੇ ਵੀ ਫਾ ਫਾ ਅੱਗ ਲੱਗੀ ਹੈ ਬਹੁਤ ਭੱਜੇ ਲੱਠੇ ਲੋਕਾਂ ਨੇ ਬਹੁਤ ਮਤ ਕੀਤੀ ਹੱਡੀ ਤੇ ਉਹਦੇ ਸਹਯੋਗ ਨਾਲ ਗੱਡੀਆਂ ਫੈਰ ਗੇੜੀਆਂ ਗੱਡੀਆਂ ਵੀ ਆਈਆਂ ਗੱਡੀਆਂ ਨੇ ਪੁੱਤਰੀ ਮਤ ਨਾਲ ਮਹਾਯੰਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਛੱਡ ਕੇ ਸਵਾ ਹੋ ਗਿਆ ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮਾਮਲਾ ਦਿੱਤਾ ਜਾਵੇ ਕਿੰਨਾ ਕੀ ਨੁਕਸਾਨ ਹੋਇਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਬਹੁਤ ਵੱਡੀ ਦੁਕਾਨ ਹਿੱਕਵਾ ਦਿੱਜੀ ਅੱਗ ਦੇ ਕਾਬੂ ਤੋਂ ਤਰਾ ਪਾਇਆ ਅੱਗ ਦੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ ਲਗ ਲਗ ਉਹ ਭੱਜ ਕੇ ਆਏ ਤੇ ਫਿਰ ਫਾਇਰ ਬੀਡੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ ਨਾਲ ਪੁਲਿਸ ਦੀ ਮਦਦ ਨਾਲ ਸੰਯੋਗ ਨਾਲ ਸਾਡਾ ਚਲੋ ਅੱਗ ਤੇ ਕਾਬੂ ਹੋ ਗਿਆ ਸਾਡਾ ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ ਕੋਈ ਸਮਝ ਨਹੀਂ ਲੱਗੀ ਆ ਨਹੀਂ ਜੀ ਕੋਈ ਸ਼ੱਕ ਨਹੀਂ ਹਿੰਦੇ ਤੇ ਕੀ ਮੰਗ ਕਰਦੇ ਹੈਂ ਮੰਗ ਕਰਦੇ ਕੋਈ ਹਾਨੂੰ ਸਾਨੂੰ ਥੋੜਾ ਬੋਤਾ ਸਰਕਾਰ ਵੱਲੋਂ ਦਿੱਤਾ ਜਾਵੇ ਅਸੀਂ ਗਰੀਬ ਬੰਦੇ ਐ ਇੱਕ ਛੋਟੀ ਦੁਕਾਨ ਬਹੁਤ ਹਨ ਪਰਿਵਾਰ ਦਾ ਖਰਚਾ ਪੜਾਂ ਆ ਪਹਿਲਾਂ ਵੀ ਸਾਡਾ ਨਾ ਸਾਲ ਹੋ ਗਿਆ ਸਾਰਾ ਤੇ ਅਨੋਈ ਵਿੱਚ ਵੀ ਸਾਨੂੰ ਬੜਾ ਘਾਟਾ ਪੈ ਗਿਆ ਤੇ ਆ ਅਚਾਨਕ ਜਿਹੜੀ ਅੱਗ ਲੱਗੀ ਆ ਇਹਦੇ ਨਾਲ ਤਾਂ ਸਾਨੂੰ ਜਿਆਦਾ ਹੀ ਨਾ ਅੱਗ ਆੜਗੜਲਾ ਕੋਈ ਨਾਮ ਦਾ ਤੇ ਸਾਡਾ ਸਰਕੇ ਕੋਈ ਕਿ ਕਿੰਨਾ ਪਤਾ ਲੱਗੀ ਕਿਤਰਾ ਅੱਗ ਲੱਗੀ ਲੱਗੀ ਕਿਦਾਂ ਹੀ ਉਤਲੀ ਮੰਜ਼ਲ ਤੇ ਜਿਹੜਾ ਆ ਇਹ ਅਮੂਰਤਿਆਂ ਲਈ ਆ ਤੇ ਉਹਨਾਂ ਦਾ ਅਚਾਨਕ ਧੂੰਆਂ ਨਿਕਲਿਆ ਤੇ ਉਹ ਤੋਂ ਸਾਨੂੰ ਅਦਾ ਲੱਗਾ ਸੀ ਆਪਣਾ ਹੱਲਾਸ਼ੀਰੀ ਕੀਤੀ ਆ ਤੇ ਅੱਗ ਦੇ ਜਿਹੜਾ ਆ ਇੱਕ ਆਪੂ ਪਾ ਲਿਆ ਪਰ ਪਰ ਇਹ ਗੱਲ ਹੈ ਵੀ ਹੱਡਾਂ ਲੱਖਾਂ ਦਾ ਸਰਜੀ ਸਵਾਲ ਕੁਆਡ ਦੇ ਅੰਦਰ ਪਿੱਤਲੇਗਾ ਹੀ ਕੁਝ ਪਿੱਤਲ ਵੀ ਸੜ ਗਿਆ ਤੇ ਆਪਣਾ ਅਪਲਾਟ ਗਈ ਤਾਂਬੇ ਦੀਆਂ ਤਾਰਾਂ ਸਭ ਸੜ ਗਈ ਸਵਾਲ ਇੰਨਾ ਕਿ ਨੁਕਸਾਨ ਸਿਲਵਰੀ ਦੇ ਇੰਨਾ ਕਿ ਨੁਕਸਾਨ ਲੱਖਾਂ ਦਾ ਨੁਕਸਾਨ ਹੋ ਗਿਆ ਇਹਦਾ ਨਹੀਂ ਚਾਹੁੰਦੇ ਕੋਈ ਨਾ ਕੋਈ ਸਾਾਨੂੰ ਬਾਜੀ ਮਤ ਕੀਤੀ ਹੈ ਬਾਕੀ